ਰਾਜਸਥਾਨ ਹਾਈ ਕੋਰਟ ਦੇ ਸਿਵਲ ਜੱਜ ਭਰਤੀ ਪ੍ਰੀਖਿਆ ਵਿੱਚ ਇੱਕ ਉਮੀਦਵਾਰ ਲੜਕੀ ਗੁਰਪ੍ਰੀਤ ਕੌਰ ਨੂੰ ਦਾਖਲ ਨਹੀਂ ਸੀ ਹੋਣ ਦਿੱਤਾ ਗਿਆ ਕਿਉਂਕਿ ਉਹ ਅੰਮ੍ਰਿਤਧਾਰੀ ਸੀ ਉਸਨੇ ਬਾਕੀ ਕੰਕਾਰਾਂ ਸਮੇਤ ਕੜਾ ਤੇ ਕਿਰਪਾਨ ਪੈਨੇ ਹੋਏ ਸਨ ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਜਸਥਾਨ ਸਰਕਾਰ ਨੂੰ ਇੱਕ ਮੇਲ ਵੀ ਕੀਤੀ ਗਈ ਹੈ ਜਿਸ ਵਿੱਚ ਇਹ ਅਪੀਲ ਕੀਤੀ ਗਈ ਹੈ ਕਿ ਇਸ ਅੰਮ੍ਰਿਤਧਾਰੀ ਲੜਕੀ ਗੁਰਪ੍ਰੀਤ ਕੌਰ ਨੂੰ ਦੁਬਾਰਾ ਪ੍ਰੀਖਿਆ ਦੇਣ ਦਾ ਮੌਕਾ ਦਿੱਤਾ ਜਾਵੇ ਉਥੇ ਹੀ ਐਸਜੀਪੀਸੀ ਪ੍ਰਧਾਨ ਵੱਲੋਂ ਗੁਰਪ੍ਰੀਤ कौर ਨੂੰ ਸਨਮਾਨਿਤ ਵੀ ਕੀਤਾ ਗਿਆ ਪ੍ਰਧਾਨ ਧਾਮੀ ਨੇ ਕਿਹਾ ਹੈ ਕਿ ਅਸੀਂ Rajasthan ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਲੜਕੀ ਨੂੰ ਇਹ ਪ੍ਰੀਖਿਆ ਦੁਬਾਰਾ ਤੋਂ ਦੇਣ ਦਾ ਮੌਕਾ ਜ਼ਰੂਰ ਦਿੱਤਾ ਜਾਵੇ ਇਸ ਮੌਕੇ ਗੁਰਪ੍ਰੀਤ ਕੌਰ ਨੇ ਐਸਜੀਪੀਸੀ ਪ੍ਰਧਾਨ ਧਾਮੀ ਦਾ ਧੰਨਵਾਦ ਕੀਤਾ ਗੁਰਪ੍ਰੀਤ ਕੌਰ ਨੇ ਦੱਸਿਆ ਕਿ ਜਦੋਂ ਇਹ ਮਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੁੱਕਿਆ ਗਿਆ ਤਾਂ ਰਾਜਸਥਾਨ ਸਰਕਾਰ ਨੇ ਪ੍ਰੀਖਿਆ ਦੌਰਾਨ ਕੜਾ ਕਿਰਪਾਨ ਪਹਿਨਣ ਦੀ ਇਜਾਜ਼ਤ ਵੀ ਦੇ ਦਿੱਤੀ ਸੀ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਇਸ ਅੰਮ੍ਰਿਤਧਾਰੀ ਲੜਕੀ ਗੁਰਪ੍ਰੀਤ ਕੌਰ ਨੇ ਕੀ ਕੁਝ ਕੀਤਾ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ ਪਾਈ ਕੋ ਚਿੱਕੀ ਪਤੇ ਪਿਛਲੇ ਦਿਨੀ ਲੱਖੀ ਕੋ ਭਾਈ ਸਾਰੇ ਆ Rajasthan Judicial Services ਦੇ ਵਿੱਚ ਜਿਹੜਾ ਐਗਜ਼ਾਮ ਸੀ ਸਾਡੇ ਬੀਬੀ ਗੁਰਪ੍ਰੀਤ ਕੌਰ ਸਾਡੇ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ ਬਾਹਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗਿਓ ਸੀ ਸੈਂਟਰ ਤੋਂ ਬਾਹਰ ਉਹਨਾਂ ਨੇ ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਉਤਾਰ ਜਿਹਨਾਂ ਦੇ ਵਿੱਚ ਸ੍ਰੀ ਸਾਹਿਬ ਉਤਾਰ ਲਿਖਿਆ ਗਿਆ ਪਰ ਬੇਟੀ ਕਿਉਂਕਿ ਜੇਤਾ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਧੱਕੇ ਜਾ ਸਕਦਾ ਪਰ ਇਸ ਬੇਟੀ ਨੂੰ ਕਿਉਂਕਿ ਗੁਰਤੀ ਮੇਰੀ ਮਾਤਾ ਪਿਤਾ ਤੋਂ ਅਮਰਧਾਰੀ ਤਿਆਰ ਪਰ ਤਿਆਰ ਨਿਤ ਨਿਮਣਿਆ ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ ਇਹ ਮੈਂ ਕਿਰਪਾਨ ਪੈਨ ਕੇ ਅੰਦਰ ਜਾਊਂਗੀ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਤਰਕਾਰ ਅੰਗ ਸੰਗ ਰਹਿਣੇ ਸੋ ਉਹਨਾਂ ਨੇ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ ਉਹ ਤੋਂ ਬੰਝ ਹੀ ਰਹਿ ਗੇ ਸਮੁੱਚੇ ਸਿੱਖ ਪੰਥ ਨੇ ਤੇ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਵੀ ਹੁਣ ਅਗਾ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ ਤੇ ਮੈਂ ਉਸ ਦਿਨ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੋੜੇ ਇੱਕ ਰਾਈਟ ਦਿੱਤਾ ਜਾਵੇ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਪੁਰ ਜੀ ਦਾ ਆਦੇਸ਼ ਆ ਪੰਜਾ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਬਿਸਰ ਨਹੀਂ ਦੇਣੇ ਸੋ ਮੈਂ ਉਹ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਕਿਉਂਕਿ ਆ ਹੁਣ ਜੱਲੇ ਸਾਡੇ ਆਈਸੀਐਸਸੀ ਦੇ ਇਗਜ਼ਾਮ ਹੋਣੇ ਆ ਜਾਂ ਕਈ ਵਾਰੀ ਨੀਟ ਦੇ ਟੈਸਟ ਹੁੰਦੇ ਕੜੇ ਵੀ ਕਈ ਵਾਰੀ ਉੱਥੇ ਅਜਿਹਾ ਹੀ ਜਾਂਦੇ ਆ ਸੋ ਮੈਂ ਸਮਝਦਾ ਇਹ ਵਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ ਤੇ ਖਾਸ ਕਰਕੇ ਸਿੱਖਾਂ ਦਾ ਜੱਲੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ 'ਚ ਰਹਿੰਦੇ ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜੜ ਕੇ ਉਹਨਾਂ ਹੀ ਰਾਈਟ ਲੈ ਤੇ ਇੱਥੇ ਦਾ ਸਾਡਾ ਕਨਸਟੀਟਿਊਸ਼ਨਲ ਰਾਈਟ ਆ ਧਾਰਾ 25 ਦਾ ਸੋ ਮੈਂ ਸਮਝਦਾ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿੰਨੇ ਸੇ ਕਮਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਹੈ ਉਹ ਧਿਆਨ ਰੱਖਿਆ ਜਾਵੇ ਸੋ ਅੱਜ ਇਹ ਬੇਟੀ ਇੱਥੇ ਆਈ ਸੀ ਇਹਦਾ ਸਤਕਾਰ ਇਹ ਸਤਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਾਮ ਸਤਾ ਰਿਆ ਕਿਉਂਕਿ ਅਦਰਬਾਈ ਦਾ ਵਿਚਾਰੀ ਬੰਝ ਹੀ ਹੋ ਗਈ ਆਪਣੇ ਉਥਰਾਈਟ ਤੋਂ ਸਿਲੈਕਟ ਵੀ ਹੋ ਸਕਦੇ ਸੀ ਇਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੇ ਸੀ ਸੋ ਇਸ ਕਰਕੇ ਇਹਦੀ ਉਹ ਵੀਰ ਦੀ ਵੀਰਤਾ ਜਿਹੜੀ ਇਹਨੇ ਦਿਖਾ ਲਈ ਬੱਚੀ ਨੇ ਕਿ ਗੁਰੂ ਤੇ ਸਿੱਖ ਦੇ ਜਿਹੜੇ ਕਰਤਾਰ ਆ ਉਹ ਅੰਗ-ਸੰਗ ਰਹਿਣੇ ਚਾਹੀਦੇ ਆ ਸੋ ਮਾਤਾ-ਪਿਤਾ ਜੀ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਹੌਣ ਹਾਰਸ ਪੁੱਤਰੀ ਕਿਉਂਕਿ ਸੁਪਤਰੀਆਂ ਸੁਪੁੱਤਰ ਕਹਿ ਲੈਨੇ ਪਰ ਹੌਣ ਹਾਰਸ ਪੁੱਤਰੀ ਇਸ ਕਰਕੇ ਆਪ ਵੀ ਤਿਆਰਬਰ ਤਿਆਰ ਆ ਤੇ ਬੱਚੀ ਨੂੰ ਗੁੜਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਰੀਖ ਵੀ ਆ ਸੋ ਅੱਜ ਉਹਨਾਂ ਦਾ ਸਾਰਿਆਂ ਦਾ ਵਿੱਚ ਦਸ਼ਤ ਕਰ ਤੋਂ ਕੋਈ ਲਿਖਤੀ ਰੂਪ ਵਿੱਚ ਮੰਗ ਕਰੋਗੇ ਬੱਚੀ ਦੇ ਇੱਕ ਮੌਕਾ ਖਸਿਆ ਗਿਆ ਅਸੀਂ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਰਾਜਸਥਾਨ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਮੋੜ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤਾਂ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ ਸੰਗ੍ਰਾਂਤ ਦੀ ਰਾ ਭਈ ਨੂੰ ਫਿਰ ਪਰੋਲ ਮਿਲ ਗਈ ਉਹ ਹੋ ਗਈ ਗੱਲ ਉਹ ਜਿਹੜਾ ਆ ਰਿਹਾ ਮਨਾਣ ਵਾਸਤੇ ਸਰਕਾਰ ਆ ਗੱਡੇ ਮੈਂ ਮੈਂ ਪਹਿਲਾਂ ਵੀ ਬੇਕੀਦਾਰ ਦੇ ਸਾਹਮਣੇ ਕਿ ਇਹ ਬਾਰ-ਬਾਰ ਜੀ ਪੁੱਛਣੇ ਆ ਰਾਮ ਇਬਰਾਹਿਮ ਜਿਹੜਾ ਆ ਉਹ ਤਾਂ ਅੰਦਰ ਵੀ ਪਰੋਲ ਤੇ ਦੇ ਬਾਹਰ ਵੀ ਪਰੋਲ ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜਿਵੇਂ ਇਦਾਂ ਦੇ ਡਰਾਮੇ ਕਰਨ ਨਾਲ ਉਹ ਪੱਕਾ ਸ਼੍ਰੋਮਣੀ ਕਮੇਟੀ ਬਹੁਤ ਸਾਰੇ ਇੱਕ ਜੀਵਨ ਦੇ ਸਭ ਤੋਂ ਪਹਿਲਾਂ ਹਾਰੇ ਤੋਂ ਜਥੇਬੰਦੀ ਹਰ ਸਿੱਖ ਦਾ ਧੰਨਵਾਦ ਹੈ ਜੋ ਵੀ ਕਦਮ ਮੈਂ ਲਿਆ ਸੀ ਉਹ ਗੁਰੂ ਸਾਹਿਬ ਦੇ ਹੁਕਮ ਚ ਉਹਨਾਂ ਨੇ ਮੇਰੇ ਤੱਕ ਹਾਰੇਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ ਮਾਨ ਸਨਮਾਨ ਅਰ ਸਿੱਖ ਨੇ ਹਰ ਪੰਥ ਪੰਥਰੇ ਹੱਥ ਉਸ ਬੰਦੇ ਨੇ ਮੈਨੂੰ ਦਿੱਤਾ ਆ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਬੁਲਾਇਆ ਗਿਆ ਸੀਗਾ ਚਲੋ ਇਹਨਾਂ ਨੇ ਵੀ ਮੇਰੇ ਉਸ ਕਦਮ ਦਾ ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ ਸਿੱਖੀ ਪਹਿਚਾਨ ਤੇ ਸਿੱਖ ਦੇ ਕਕਾਰਾਂ ਦਾ ਮੁੱਦਾ ਸੀਗਾ ਤੇ ਜਿਸ ਸੰਸਥਾ ਦੀ ਜ਼ਿੰਮੇਵਾਰੀ ਬੰਦੀ ਹੈ ਉਹ ਵੀ ਅੱਗੇ ਆਈ ਹੈ ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਮੈਂ ਚਾਹਨੀ ਆ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ ਉਹ ਚੀਜ਼ ਨੂੰ ਨਿਭਾਉਂਦੀ ਹਿੰਮਤ ਰੱਖਣੀ ਪੈਣੀ ਹੈ ਸਾਨੂੰ ਚੈਲੰਜਸ ਕਰਦੇ ਨੇ ਮੈਂ ਖੁਦ ਕਹਿ ਰਹੀ ਆ ਕਿ ਮੈਂ ਕੰਪੀਟ ਕਰ ਰਹੀ ਆ ਪ੍ਰੈਪਰੇਸ਼ਨ ਕਰ ਰਹੀ ਆ ਆਪਣੀ ਸਟੱਡੀ ਵਾਈਜ਼ ਵੀ ਬਟ ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਆਪਣੀ ਆਈਡੈਂਟੀਟੀ ਨੂੰ ਲੈ ਕੇ ਚਾਹੇ ਕਰਨਾ ਪਿਆ ਪਰ ਮੈਨੂੰ ਦੁੱਖ ਨਹੀਂ ਹੈ ਠੀਕ ਹੈ ਉਹ ਬਾਕੀ ਬੱਚਿਆਂ ਲਈ ਵੀ ਇਹੀ ਹੈ ਕਿ ਅੱਗੇ ਆਓ ਸਾਡੀ ਲੋੜ ਹੈ ਅਸੀਂ ਬੰਸ ਦੇ ਲਈ ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਤੇ ਕਰਨਾ ਹੈ ਤੇ ਆਪਣੀ ਪਹਿਚਾਣ ਦੇ ਨਾਲ ਅੱਗੇ ਆਓ ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਵੱਧ ਮਿਲੇਗਾ ਠੀਕ ਭਾਈ ਗੁਰਜੀ ਕਾਲ ਸਾਹਿਬ